ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਦੀ ਇਹ ਵੀਡੀਓ ਜੋ ਹੈ ਤੁਹਾਡੇ ਕਮੈਂਟ ਦੇ ਬੇਸ ਤੇ ਮੈਂ ਲੈ ਕੇ ਆਇਆ ਵਾਂ, 12ਵੀਂ ਆਰਟਸ ਕਰਨ ਤੋਂ ਬਾਅਦ ਪੰਜ ਵਧੀਆ ਸਰਕਾਰੀ ਨੌਕਰੀਆਂ। ਬੱਚਿਆਂ ਦੇ ਕਮੈਂਟ ਆ ਰਹੇ ਸੀ ਕਿ ਸਰ, ਸਾਨੂੰ ਸਰਕਾਰੀ ਨੌਕਰੀ ਬਾਰੇ ਦੱਸੋ ਜੋ ਅਸੀਂ 12ਵੀਂ ਆਰਟਸ ਕਰਨ ਤੋਂ ਬਾਅਦ ਸਿੱਧਾ ਕਰ ਸਕਦੇ ਹਾਂ। ਡਿਟੇਲ 'ਚ ਗੱਲ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਚੈਨਲ ਤੇ ਕੋਰਸ ਦੇ ਰਿਲੇਟਡ ਸਾਰੇ ਹੀ ਵੀਡੀਓਸ ਅਪਲੋਡ ਨੇ। ਜੇ ਫਿਰ ਵੀ ਤੁਹਾਨੂੰ ਕੋਈ ਵੀਡੀਓ ਨਹੀਂ ਮਿਲਦੀ ਹੈ ਤਾਂ ਸੋ ਪਲੀਜ਼ ਕਮੈਂਟ ਕਰਿਓ, ਮੈਂ ਤਹਿ ਦਿਲੋਂ ਤੁਹਾਡਾ ਰਿਪਲਾਈ ਕਰਕੇ ਤੁਹਾਨੂੰ ਪ੍ਰੋਵਾਈਡ ਕਰਵਾ ਦੇਣਾ ਹੈ ਵੀਡੀਓ। ਹੁਣ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਕਰ ਦਿਓ ਫਰੈਂਡਸ ਨਾਲ ਸ਼ੇਅਰ। ਪਹਿਲੇ ਨੰਬਰ ਤੇ ਹੈ ਆਪਣਾ, 12ਵੀਂ ਆਰਟਸ ਕਰਨ ਤੋਂ ਬਾਅਦ ਤੁਸੀਂ ਕਈ ਵਧੀਆ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਸਕਦੇ ਹੋ। ਹੇਠਾਂ ਪੰਜ ਵਧੀਆ ਨੌਕਰੀਆਂ, ਉਹਨਾਂ ਦੀ ਤਿਆਰੀ ਲਈ ਲੱਗਣ ਵਾਲਾ ਸਮਾਂ, ਖਰਚਾ, ਲੋੜੀਂਦੇ ਵਿਸ਼ੇ, ਤਨਖਾਹ ਅਤੇ ਰਿਟਾਇਰਮੈਂਟ ਲਾਭਾਂ ਦੀ ਜਾਣਕਾਰੀ ਦਿੱਤੀ ਗਈ ਹੈ। ਇਹਦੇ ਵਿੱਚ ਸਭ ਕੁਝ ਕਲੀਅਰ ਕਰਤਾ, A ਤੋਂ ਲੈ ਕੇ Z ਤੱਕ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ, ਠੀਕ ਹੈ ਨਾ? ਬਸ ਤੁਸੀਂ ਵੀਡੀਓ ਸਕਿਪ ਨਾ ਕਰਿਓ। ਪਹਿਲੇ ਨੰਬਰ ਤੇ ਹੈ SSC CHSL, Staff Selection Commission, ਠੀਕ ਹੈ ਨਾ, ਕੰਬਾਈਨਡ ਹਾਇਰ ਸੈਕੰਡਰੀ ਲੈਵਲ। ਇਹਦਾ ਜੋ ਹੈ ਕੰਮ ਜੋ ਹੈ LDC, Lower Division Clerk, DEO, Data Entry Operator, Poster Assistant ਆਦਿ। ਕਹਿੰਦੇ ਤਿਆਰੀ ਦਾ ਸਮਾਂ ਜੋ ਹੁੰਦਾ ਹੈ 6 ਤੋਂ 12 ਮਹੀਨੇ ਦਾ ਸਮਾਂ ਹੁੰਦਾ ਹੈ, ਲਗਭਗ 1 ਸਾਲ, ਠੀਕ ਹੈ ਨਾ? 1 ਸਾਲ ਲਗਭਗ ਲੱਗਦਾ ਹੈ। ਖਰਚਾ ਜੋ ਹੈ 10,000 ਤੋਂ ਲੈ ਕੇ 20,000 ਤੱਕ। ਕੋਚਿੰਗ, ਐਪਲੀਕੇਸ਼ਨ ਫੀਸ ਸਭ ਕੁਝ ਵਿੱਚ ਹੀ ਆ ਜਾਂਦਾ, 20,000 ਤੱਕ ਖਰਚਾ ਆ ਜਾਂਦਾ। ਲੋੜੀਂਦੇ ਵਿਸ਼ੇ ਜੋ ਹੈ ਕਿਸੇ ਵਿਸ਼ੇ ਤੋਂ ਤੁਸੀਂ ਕਰ ਸਕਦੇ ਹੋ ਜੋ ਤੁਸੀਂ ਪੜ੍ਹਿਆ ਹੋਇਆ ਆਰਟਸ ਦੇ ਵਿੱਚ। ਤਨਖਾਹ ਜੋ ਹੈ 25,000 ਤੋਂ ਲੈ ਕੇ 40,000 ਮਹੀਨੇ ਦਾ ਸਟਾਰਟ ਹੁੰਦਾ ਹੈ। ਰਿਟਾਇਰਮੈਂਟ ਅਤੇ ਲਾਭ, ਪੈਨਸ਼ਨ ਵੀ ਲੱਗਦੀ ਹੈ, ਠੀਕ ਹੈ ਨਾ, ਗ੍ਰੈਜੂਇਟੀ ਵੀ ਹੁੰਦੀ ਆ ਤੇ FD ਵੀ ਤੇ ਮੈਡੀਕਲ ਸੁਵਿਧਾ ਵੀ ਇਹਦੇ ਵਿੱਚ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਦੂਜੇ ਨੰਬਰ ਤੇ ਜੋ ਹੈ ਬੈਸਟ ਗਵਰਨਮੈਂਟ ਜੌਬ ਹੈ Police Constable, State Police, Central Forces, ਠੀਕ ਹੈ ਨਾ? ਇਹਦੇ ਵਿੱਚ ਕੀ ਹੁੰਦਾ ਆ? ਪਹਿਲਾ ਕੰਮ ਕੀ ਹੁੰਦਾ ਉਹ ਸਮਝ ਲਓ ਤੁਸੀਂ, ਸ਼ਾਂਤੀ ਕਾਇਮ ਰੱਖਣਾ, ਜਾਂਚ ਕਰਨੀ, ਜਨਤਕ ਸੁਰੱਖਿਆ। ਤਿਆਰੀ ਦਾ ਸਮਾਂ ਜੋ ਹੁੰਦਾ ਹੈ 6 ਮਹੀਨੇ ਤੋਂ ਲੈ ਕੇ 1 ਸਾਲ ਦਾ ਹੁੰਦਾ ਹੈ, ਲਗਭਗ 12 ਮਹੀਨੇ ਦਾ, ਹੈ ਨਾ, ਤੇ 1 ਸਾਲ ਹੋ ਗਿਆ। ਖਰਚਾ ਜੋ ਹੈ 5000 ਤੋਂ ਲੈ ਕੇ 15,000। ਕੋਚਿੰਗ, ਐਪਲੀਕੇਸ਼ਨ ਫੀਸ ਵਿੱਚ ਹੀ ਹੁੰਦਾ ਹੈ। ਲੋੜੀਂਦੇ ਵਿਸ਼ੇ ਜੋ ਵੀ ਤੁਸੀਂ ਆਰਟਸ ਦੇ ਵਿੱਚ ਪੜ੍ਹਿਆ ਹੈ ਉਸ ਤੋਂ ਹੀ ਤੁਸੀਂ ਕਰ ਸਕਦੇ ਹੋ ਇਹ ਕੋਰਸ। ਤਨਖਾਹ ਜੋ ਹੁੰਦਾ ਹੈ 30,000 ਤੋਂ ਲੈ ਕੇ 50,000 ਮਹੀਨੇ ਦਾ ਹੁੰਦਾ ਹੈ। ਰਿਟਾਇਰਮੈਂਟ ਲਾਭ, ਪੈਨਸ਼ਨ, ਗ੍ਰੈਜੂਇਟੀ, FD, ਸਰਕਾਰੀ ਨੌਕਰੀਆਂ ਲਾਭ, ਇਹ ਸਭ ਕੁਝ ਹੁੰਦਾ ਹੈ, ਠੀਕ ਆ, ਰਿਟਾਇਰਮੈਂਟ ਹੋਣ ਤੋਂ ਬਾਅਦ। ਇਸ ਤੋਂ ਬਾਅਦ ਨੈਕਸਟ ਤੀਜੇ ਨੰਬਰ ਤੇ ਹੈ ਰੇਲਵੇ ਗਰੁੱਪ ਡੀ, NTPC।
ਇਹਦੇ ਵਿੱਚ ਕੰਮ ਕੀ ਹੁੰਦਾ ਆ, ਸਮਝ ਲੈਣਾ ਤੁਸੀਂ ਕਿ ਇੱਕ ਤਾਂ ਹੁੰਦਾ ਆ clerk, typist, ticket collector, sports guard ਆਦਿ। ਤਿਆਰੀ ਦਾ ਸਮਾਂ ਜੋ ਹੁੰਦਾ 6 ਮਹੀਨੇ ਤੋਂ ਲੈ ਕੇ 18 ਮਹੀਨੇ ਤੱਕ ਦਾ ਹੁੰਦਾ, ਲਗਭਗ 1.5 ਸਾਲ, ਠੀਕ ਹੈ ਨਾ, 1.5 ਸਾਲ ਲੱਗ ਜਾਂਦਾ ਹੈ। ਇਸ ਤੋਂ ਬਾਅਦ ਨੈਕਸਟ ਖਰਚਾ ਜੋ ਹੈ 5000 ਤੋਂ ਲੈ ਕੇ 15,000, ਕੋਚਿੰਗ ਐਪਲੀਕੇਸ਼ਨ ਫੀਸ ਵਿੱਚ ਹੀ ਹੁੰਦਾ ਹੈ। ਲੋੜੀਂਦੇ ਵਿਸ਼ੇ ਜੋ ਵੀ ਤੁਸੀਂ ਆਰਟਸ ਦੇ ਵਿੱਚ ਪੜ੍ਹਿਆ, ਉਹੀ ਵਿਸ਼ੇ ਤੁਸੀਂ ਕਰ ਸਕਦੇ ਹੋ। ਤਨਖਾਹ ਜੋ ਹੈ 25,000 ਤੋਂ ਲੈ ਕੇ 50,000 ਮਹੀਨੇ ਦੇ ਵਿੱਚ ਆਊਗਾ, ਠੀਕ ਹੈ ਨਾ। ਰਿਟਾਇਰਮੈਂਟ ਲਾਭ, ਪੈਨਸ਼ਨ, ਮੁਫਤ ਰੇਲਵੇ ਯਾਤਰਾ, FD, medical benefit, ਇਹ ਸਾਰੇ ਦਿੱਤੇ ਜਾਂਦੇ ਨੇ। ਇਸ ਤੋਂ ਬਾਅਦ ਚੌਥੇ ਨੰਬਰ ਤੇ ਹੈ banking, IBPS clerk, SBI clerk, ਇੱਦਾਂ ਦੇ ਤੁਸੀਂ ਕੰਮ ਕਰ ਸਕਦੇ ਹੋ 12ਵੀਂ ਆਰਟਸ ਕਰਨ ਤੋਂ ਸਿੱਧਾ ਬਾਅਦ, ਠੀਕ ਹੈ ਨਾ। ਕੰਮ ਖਾਤੇ ਖੋਲ੍ਹਣ, ਲੈਣ ਦੇਣ ਸੰਭਾਲਣ, ਗਾਹਕ ਸੰਭਾਲਣ। ਤਿਆਰੀ ਦਾ ਸਮਾਂ ਜੋ ਹੈ 6 ਮਹੀਨੇ ਤੋਂ ਲੈ ਕੇ 12 ਮਹੀਨੇ ਤੱਕ, ਲਗਭਗ 1 ਸਾਲ। ਅਤੇ ਖਰਚਾ ਆ ਜਾਂਦਾ 10,000 ਤੋਂ ਲੈ ਕੇ 25,000, ਕੋਚਿੰਗ ਐਪਲੀਕੇਸ਼ਨ ਫੀਸ ਵਿੱਚ ਹੀ ਹੁੰਦਾ। ਲੋੜੀਂਦੇ ਵਿਸ਼ੇ ਜੋ ਵੀ ਤੁਸੀਂ ਆਰਟਸ ਦੇ ਵਿੱਚ ਪੜ੍ਹਿਆ ਹੋਇਆ ਹੈ। ਤਨਖਾਹ ਜੋ ਹੈ 30,000 ਤੋਂ ਲੈ ਕੇ 45,000 ਮਹੀਨੇ ਦਾ ਹੋਊਗਾ। ਰਿਟਾਇਰਮੈਂਟ 'ਤੇ ਲਾਭ, ਪੈਨਸ਼ਨ, ਗ੍ਰੈਜੂਇਟੀ ਮਿਲੂਗੀ, FD ਮਿਲਣਾ ਹੈ, ਮੈਡੀਕਲ ਸੁਵਿਧਾਵਾਂ ਵੀ ਮਿਲਣਗੀਆਂ, ਠੀਕ ਹੈ ਨਾ। ਇਸ ਤੋਂ ਬਾਅਦ ਨੈਕਸਟ ਜੋ ਆਪਣਾ ਹੈ ਪੰਜਵੇਂ ਨੰਬਰ 'ਤੇ gram panchayat secretary, state government jobs. ਇਹ ਵੀ ਵਧੀਆ ਹੀ ਆ, ਠੀਕ ਹੈ ਨਾ, ਤਨਖਾਹ ਵੀ ਵਧੀਆ ਹੀ ਹੁੰਦਾ ਆ। ਕੰਮ ਜੋ ਹੁੰਦਾ ਪਿੰਡ ਦੇ ਵਿਕਾਸ ਕਾਰਜ, ਸਰਕਾਰੀ ਯੋਜਨਾਵਾਂ ਲਾਗੂ ਕਰਨਾ। ਤਿਆਰੀ ਦਾ ਸਮਾਂ ਜੋ ਹੈ 6 ਮਹੀਨੇ ਤੋਂ ਲੈ ਕੇ 12 ਮਹੀਨੇ ਤੱਕ ਦਾ ਹੁੰਦਾ ਹੈ। ਖਰਚਾ ਜੋ ਹੈ 5000 ਤੋਂ ਲੈ ਕੇ 15,000, ਕੋਚਿੰਗ ਐਪਲੀਕੇਸ਼ਨ ਫੀਸ ਵਿੱਚ ਹੀ ਹੁੰਦਾ ਹੈ। ਅਤੇ ਲੋੜੀਂਦੇ ਵਿਸ਼ੇ ਤੁਹਾਨੂੰ ਜੋ ਪਹਿਲਾਂ ਦੱਸਿਆ ਕਿ ਆਰਟਸ ਦੇ ਵਿੱਚ ਜੋ ਤੁਸੀਂ ਪੜ੍ਹੇ ਹੋ ਉਹ ਕੋਈ ਵੀ। ਤਨਖਾਹ ਜੋ ਹੁੰਦਾ 25,000 ਤੋਂ ਲੈ ਕੇ 40,000 ਤੱਕ ਤਨਖਾਹ ਹੁੰਦੀ ਹੈ। ਰਿਟਾਇਰਮੈਂਟ ਲਾਭ, ਪੈਨਸ਼ਨ, FD, gratuity, medical ਸਭ ਸੁਵਿਧਾਵਾਂ ਸਭ ਕੁਝ ਹੁੰਦਾ ਆ। ਇਹਦੇ ਵਿੱਚ ਆਪਾਂ ਸਿੱਟਾ ਗੱਲ ਕਰਦੇ ਹਾਂ ਜੋ ਨਿਕਲਦਾ ਹੈ, ਠੀਕ ਹੈ ਨਾ। ਜੇਕਰ ਤੁਸੀਂ 12ਵੀਂ ਆਰਟਸ ਬਾਅਦ ਸਰਕਾਰੀ ਨੌਕਰੀ ਚਾਹੁੰਦੇ ਹੋ ਤਾਂ SSC, CHSL, police, railway, banking ਅਤੇ ਪੰਚਾਇਤ ਸਕੱਤਰ ਵਧੀਆ ਚੋਣਾਂ ਹਨ। ਇਹਨਾਂ ਦੀ ਤਿਆਰੀ ਲਈ 6 ਮਹੀਨੇ ਤੋਂ 1.5 ਸਾਲ ਤੱਕ ਲੱਗ ਸਕਦਾ ਹੈ। ਤਨਖਾਹ 25,000 ਤੋਂ ਲੈ ਕੇ 50,000 ਤੱਕ ਹੁੰਦੀ ਹੈ ਅਤੇ ਰਿਟਾਇਰਮੈਂਟ ਪੈਨਸ਼ਨ, FD ਅਤੇ ਹੋਰ ਲਾਭ ਮਿਲਦੇ ਹਨ। ਸੋ ਉਮੀਦ ਕਰਦਾ ਹਾਂ ਕਿ ਸਿੰਪਲ ਵਰਡਿੰਗ ਵਿੱਚ ਤੁਹਾਨੂੰ ਸਮਝ ਲੱਗ ਗਿਆ ਹੋਣਾ ਆ। ਜੇ ਫਿਰ ਵੀ ਕੁਝ ਮਿਸ ਹੋ ਗਿਆ ਹੋਵੇ, ਪਲੀਜ਼ ਕਮੈਂਟ ਕਰਿਓ, ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਦੇਵਾਂਗੇ। ਆਪਣੇ ਚੈਨਲ ਤੇ ਹੋਰ ਵੀ ਕੋਰਸ ਰਿਲੇਟਡ ਵੀਡੀਓਜ਼ ਅਪਲੋਡ ਆ, ਜਾ ਕੇ ਵਾਚ ਜ਼ਰੂਰ ਕਰਿਓ। ਪਲੇ ਲਿਸਟ ਬਣਾਇਆ ਹੋਇਆ ਵਾ, ਠੀਕ ਹੈ ਨਾ। Okay, bye, take care, keep smiling, bye bye.